ਦਰਸ਼ਨ ਕਰੋ ਜੀ ਪਿੰਡ ਬੋੜਾਵਾਲ ਧਰਮਿਆਣਾ, ਜ਼ਿਲ੍ਹਾ ਬਠਿੰਡਾ ਦੇ। ਇਹ ਸ਼ਹੀਦ ਸਿੰਘ ਬਾਬਾ ਧਰਮ ਸਿੰਘ ਜੀ ਸ਼ਹੀਦ ਦੱਸਦੇ ਆ ਕਿ ਬਾਬਾ ਦੀਪ ਸਿੰਘ ਜੀ ਹੋਰਾਂ ਵਾਂਗੂ ਲੜੇ ਆ ਬਿਨਾਂ ਸੀਸ ਤੋਂ। ਇਹ ਸੀਸ ਉਤਰ ਗਿਆ ਸੀ। ਬਿਨ ਸੀਸ ਧੜ ਲੜਾਏ, ਕਲਗੀਧਰ ਜੀ ਹੋਏ ਸਹਾਏ। ਸੋ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਤਰ੍ਹਾਂ ਸੋ ਬਿਨਾਂ ਸੀਸ ਤੋਂ ਲੋਹਾ ਲਿਆ ਇਹਨਾਂ ਨੇ। ਤੇ ਇਹ ਸਥਾਨ ਇਹਨਾਂ ਦੇ ਅੱਜ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇੱਧਰ ਬਾਬਾ ਦੀਪ ਸਿੰਘ ਦੀ ਫੋਟੋ ਵੀ ਆ, ਨਿਸ਼ਾਨ ਸਾਹਿਬ ਵੀ ਲੱਗੇ ਆ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਉਹਨਾਂ ਦਾ ਬਾਹਰ ਇੱਥੇ ਬੁੱਤ ਵੀ ਬਣਾਇਆ ਗਿਆ ਹੈ। ਸੋ ਜਿਸ ਤਰ੍ਹਾਂ ਦੀ ਵੀ ਮੰਨਤਾ, ਸੋ ਜਾਣਕਾਰ ਜਾਣਦੇ ਹੋਣੇ ਆ। ਉਹਨਾਂ ਦਾ ਬੁੱਤ ਆ, ਨਾਲ ਇੱਕ ਥੱਲੇ ਦਰਵੇਸ਼। ਇੱਥੇ ਸਰੋਵਰ ਹੈ। ਇਹ ਸਰੋਵਰ ਪਹਿਲਾਂ ਦੱਸਦੇ ਆ ਕਿ ਆਹ ਸਾਰੀ ਜਗ੍ਹਾ ਸਰੋਵਰ ਦੀ ਸੀਗੀ। ਸੋ ਕਿਸੇ ਕਾਰਨ ਕਰਕੇ ਫਿਰ ਸ਼ਾਇਦ ਇਹਨਾਂ ਨੇ ਇਹ ਸਰੋਵਰ ਜੋ ਉਹ ਛੋਟਾ ਕਰ ਲਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਹੁਣ ਆਪਾਂ ਅੰਦਰ ਜਾ ਕੇ ਦਰਬਾਰ ਦੇ ਵਿੱਚ। ਇਹ ਦਰਬਾਰ ਦੀ ਬਿਲਡਿੰਗ ਹੈ। ਸੋ ਉਸ ਪਾਸੇ ਉੱਧਰ ਲੰਗਰ ਨੇ। ਦਰਸ਼ਨ ਕਰੋ ਜੀ ਦਰਬਾਰ ਦੇ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ। ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕੁਰਸੀ ਨਾਮਾ ਬਾਬਾ ਧਰਮ ਸਿੰਘ ਜੀ ਸ਼ਹੀਦ ਬੋੜਾਵਾਲ। ਇਹ ਸਾਰਾ ਇਤਿਹਾਸ ਉਹਨਾਂ ਦਾ ਪਿਆ ਹੋਊਗਾ। ਬਾਬਾ ਜੀ ਦੀ ਤਸਵੀਰ ਕਿਸੇ ਬਿਕਰਮਜੀਤ ਸਿੰਘ ਸੇਖੋਂ ਉਹਨਾਂ ਨੇ ਬਣਾਈ ਆ। ਸੋ ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਜਿਸ ਤਰ੍ਹਾਂ ਉੱਥੇ।